ਤਿੰਨ ਸੌ ਅਠਾਈ ਪਾਵਨ ਸਰੂਪ ਦੇ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ। ਇਹ ਸੁਣਵਾਈ ਮਾਮਲੇ ਦੇ ਦੋਸ਼ੀਆਂ ਕੁਲਵੰਤ ਸਿੰਘ, ਬਾਜ ਸਿੰਘ, ਗੁਰਬਚਨ ਸਿੰਘ ਅਤੇ ਗੁਰਮੁਖ ਸਿੰਘ ਦੇ ਵੱਲੋਂ ਦਾਇਰ ਕੀਤੀ ਗਈ ਅਗਾਊਂ ਜ਼ਮਾਨਤ ਦੀ ਅਰਜ਼ੀ ਤੇ ਕੀਤੀ ਗਈ। ਸੁਣਵਾਈ ਦੌਰਾਨ ਪੰਜਾਬ ਸਰਕਾਰ ਦੇ ਵੱਲੋਂ ਅਦਾਲਤ ਦੇ ਵਿੱਚ ਆਪਣਾ ਪੱਖ ਰੱਖਿਆ ਗਿਆ। ਪੱਖ ਰੱਖਦਿਆਂ ਜਵਾਬ ਦਾਖਲ ਕੀਤਾ ਗਿਆ। ਸਰਕਾਰ ਨੇ ਕੇਸ ਦੀ ਮੌਜੂਦਗੀ ਸਥਿਤੀ ਅਤੇ ਜਾਂਚ ਬਾਰੇ ਅਦਾਲਤ ਨੂੰ ਜਾਣੂ ਕਰਵਾਇਆ ਹੈ। ਅਦਾਲਤ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਚ ਦੇ ਵਿੱਚ ਸਹਿਯੋਗ ਕਰ ਰਹੀ ਹੈ, ਪਰ ਅਜੇ ਤੱਕ ਇਸ ਮਾਮਲੇ ਨਾਲ ਸੰਬੰਧਿਤ ਅਹਿਮ ਡਾਟਾ ਵਿਸ਼ੇਸ਼ ਜਾਂਚ ਟੀਮ ਸਿੱਟ ਕੋਲ ਨਹੀਂ ਪਹੁੰਚਿਆ। ਦੱਸਣਯੋਗ ਹੈ ਕਿ ਸਾਰੀ ਕਾਰਵਾਈ ਦੋ ਹਜ਼ਾਰ ਵੀਹ ਦੇ ਵਿੱਚ ਈਸਰ ਸਿੰਘ ਰਿਪੋਰਟ ਦੇ ਆਧਾਰ ਤੇ ਐਸਜੀਪੀਸੀ ਦੇ ਵੱਲੋਂ ਕੀਤੀ ਗਈ ਜਾਂਚ ਤੋਂ ਬਾਅਦ ਅਮਲ ਦੇ ਵਿੱਚ ਲਿਆਂਦੀ ਗਈ ਸੀ। ਇਸ ਮਾਮਲੇ ਦੇ ਵਿੱਚ ਕਾਨੂੰਨੀ ਸ਼ਿਕੰਜਾ ਹੋਰ ਕੱਸ ਦਿੱਤਾ ਗਿਆ ਹੈ। ਜਾਂਚ ਦੌਰਾਨ ਕੇਸ ਦੇ ਵਿੱਚ ਚਾਰ ਸੌ ਛਿਆਹਠ, ਸਤਾਹਠ, ਅਠਾਹਠ ਅਤੇ ਚਾਰ ਸੌ ਇਕਹੱਤਰ ਵਰਗੀਆਂ ਧਾਰਾਵਾਂ ਜੋੜ ਦਿੱਤੀਆਂ ਗਈਆਂ ਹਨ, ਜੋ ਕਿ ਦਸਤਾਵੇਜ਼ਾਂ ਦੀਆਂ ਹੇਰਾਫੇਰੀ ਅਤੇ ਜਾਲਸਾਜ਼ੀ ਨਾਲ ਸੰਬੰਧਿਤ ਸਨ। ਹੁਣ ਪਟੀਸ਼ਨਰ ਦੇ ਵਕੀਲ ਕੌਂਸਲ ਦੇ ਵੱਲੋਂ ਅਦਾਲਤ ਦੇ ਵਿੱਚ ਦੁਬਾਰਾ ਨਵੀਂ ਅਰਜ਼ੀ ਦਾਇਰ ਕੀਤੀ ਜਾਵੇਗੀ। ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਤੀਹ ਜਨਵਰੀ ਤੈਅ ਕੀਤੀ ਹੈ। ਇਸ ਮਾਮਲੇ ਤੇ ਵਕੀਲ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਤੇ ਇੱਕ ਚੌਥੀ ਪਟੀਸ਼ਨ ਗੁਰਮੁਖ ਸਿੰਘ ਵੱਲੋਂ ਪਾਈ ਗਈ ਸੀ, ਉਹ ਵੀ ਅਗਾਊਂ ਜ਼ਮਾਨਤ ਵਾਸਤੇ। ਉਹਦੇ ਵਿੱਚ ਸਰਕਾਰ ਨੇ ਅੱਜ ਜੋ ਰਿਪਲਾਈ ਦਿੱਤਾ ਹੈ, ਸੋ ਉਹਦੇ ਹਿਸਾਬ ਨਾਲ ਅੱਜ ਦੀ ਤਰੀਕ 'ਚ ਜੋ ਲੇਟੈਸਟ ਕੇਸ ਦੀ ਡਿਟੇਲ ਸਰਕਾਰ ਨੇ ਦਿੱਤੀ ਹੈ, ਉਹ ਪਹਿਲੀ ਤਾਂ ਆ ਹੈ ਕਿ ਨੌ ਜਨਵਰੀ ਨੂੰ ਇਹਦੇ ਵਿੱਚ ਕੁਝ ਨਵੇਂ ਸੈਕਸ਼ਨਸ ਐਡ ਹੋਏ ਸੀ। ਨੌ ਜਨਵਰੀ ਦੋ ਹਜ਼ਾਰ ਛੱਬੀ ਨੂੰ ਸੈਕਸ਼ਨ ਚਾਰ ਸੌ ਛਿਆਸਠ, ਚਾਰ ਸੌ ਸੜਸਠ, ਚਾਰ ਸੌ ਅੜਸਠ ਐਂਡ ਚਾਰ ਸੌ ਇਕਹੱਤਰ ਆਈਪੀਸੀ। ਇਹ ਚਾਰ ਸੈਕਸ਼ਨਾਂ ਨੂੰ ਆਬਵੀਅਸਲੀ ਇੱਕ ਐਪਲੀਕੇਸ਼ਨ ਲੱਗਣੀ ਸੀ ਅਗਾਊਂ ਜ਼ਮਾਨਤ ਦੇ ਵਿੱਚ ਕਿ ਇਹਨਾਂ ਸੈਕਸ਼ਨਾਂ ਦੇ ਤਹਿਤ ਵੀ ਅਗਾਊਂ ਜ਼ਮਾਨਤ ਮੰਗੀ ਜਾ ਰਹੀ ਹੈ। ਸੋ ਉਸ ਕਰਕੇ ਜਦੋਂ ਇਹ ਚੀਜ਼ ਆਨਰੇਬਲ ਕੋਰਟ ਨੂੰ ਪੁਆਇੰਟ ਆਊਟ ਕੀਤੀ ਗਈ, ਸੋ ਪਟੀਸ਼ਨਰ ਦੇ ਜਿਹੜੇ ਵਕੀਲ ਸੀ ਉਹਨਾਂ ਨੇ ਟਾਈਮ ਮੰਗਿਆ ਕਿ ਸਾਨੂੰ ਦੋ ਤਿੰਨ ਦਿਨਾਂ ਦਾ ਟਾਈਮ ਦਿਓ, ਔਰ ਤੀਹ ਤਰੀਕ ਰੱਖੀ ਗਈ ਹੈ ਉਹਨਾਂ ਵੱਲੋਂ ਐਪਲੀਕੇਸ਼ਨ ਮੂਵ ਕਰਨ ਲਈ।
ਇਹ ਜਿਹੜੀ ਨਵੀਂ ਧਾਰਾਵਾਂ ਜਿਹੜੀ ਜੁੜੀਆਂ ਨੇ, ਇਹ ਕਿਸ ਕਿਸ ਚੀਜ਼ ਨੂੰ ਲੈ ਕੇ ਜੁੜੀਆਂ ਨੇ?
ਜੀ ਸਰ, ਇਹ ਬੇਸਿਕਲੀ ਰਿਕਾਰਡ ਝੂਠਾ ਤਿਆਰ ਕਰਨ ਲਈ ਉਹਦੇ ਤੋਂ ਪਰਟੇਨਿੰਗ ਹੁੰਦੀ ਹੈ। ਝੂਠਾ ਰਿਕਾਰਡ ਤਿਆਰ ਕਰਨਾ, ਝੂਠੇ ਕਾਗਜ਼ ਤਿਆਰ ਕਰਨਾ ਜਾਂ ਫਾਲਸ ਡਾਕੂਮੈਂਟਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪ੍ਰਿਪੇਅਰ ਕਰਨਾ ਹੈ, ਕਿਸੇ ਦੇ ਸਾਈਨ ਮਾਰ ਕੇ ਤੁਸੀਂ ਕਾਗਜ਼ ਤਿਆਰ ਕੀਤਾ ਔਰ ਉਹ ਕਾਗਜ਼ ਐਕਚੁਅਲੀ ਐਗਜ਼ਿਸਟ ਨਹੀਂ ਕਰ ਰਿਹਾ, ਉਹੋ ਜਿਹੀਆਂ ਚੀਜ਼ਾਂ ਇਹਦੇ 'ਚ ਬਹੁਤ ਆ ਰਹੀਆਂ। Because ਇਹ ਮੇਨ ਕੇਸ ਦੀ ਜੋ ਬੇਸ ਬਣ ਰਹੀ ਹੈ ਉਹ ਇਹੀ ਹੈ ਕਿ ਪਾਵਨ ਸਰੂਪ ਮਤਲਬ ਤਿਆਰ ਕਰਨੇ ਔਰ ਕਿਤੇ ਵੀ ਰੱਖਣੇ ਔਰ ਇੱਕ ਥਾਂ ਤੋਂ ਦੂਜੀ ਥਾਂ ਦੂਜੀ ਜਗ੍ਹਾ ਲੈ ਕੇ ਜਾਣਾ ਹੋਵੇ ਜੇ, ਤੇ ਇੱਕ ਮਰਿਆਦਾ ਹੈ, ਉਸ ਮਰਿਆਦਾ ਦੇ ਤਹਿਤ ਸਾਰਾ ਕੁਝ ਕੀਤਾ ਜਾਂਦਾ ਹੈ। ਇੱਥੇ ਕੀ ਹੈ, ਬਹੁਤ ਸਾਰੇ ਪਾਵਨ ਅੰਗ ਜਿਹੜੇ ਸੀ ਉਹ ਪ੍ਰਿੰਟ ਕੀਤੇ ਗਏ, ਉਹਨਾਂ ਨੂੰ ਉਹਨਾਂ ਦੀ ਬਾਈਂਡਿੰਗ ਕੀਤੀ ਗਈ ਹੈ ਔਰ ਉਹ ਕਿੱਥੇ ਨੇ ਉਹਨਾਂ ਦੀ ਕੋਈ ਡਿਟੇਲ ਹੀ ਅਵੇਲੇਬਲ ਨਹੀਂ ਹੈ।
ਉਹਦੇ ਉੱਤੋਂ ਉਹਨਾਂ ਨੂੰ ਕਿਤੇ ਬੇਅਦਬੀ ਨਾ ਹੋ ਗਈ ਹੋਵੇ, ਇਹ ਵੀ ਇੱਕ ਬਹੁਤ ਵੱਡਾ ਵਿੱਚ ਮੁੱਦਾ ਬਣ ਰਿਹਾ ਹੈ, ਕਿਉਂਕਿ ਕਿਸੇ ਵੀ ਸਰੂਪ ਨੂੰ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਣਾ ਹੈ ਤੇ ਉਹ ਮਰਿਆਦਾ ਫੋਲੋ ਹੋਈ ਹੈ ਕਿ ਨਹੀਂ ਹੋਈ ਹੈ, ਇੱਥੇ ਦਾ ਰਿਕਾਰਡ ਹੀ ਐਗਜ਼ਿਸਟ ਨਹੀਂ ਕਰ ਰਿਹਾ। ਔਰ ਐਸਜੀਪੀਸੀ ਦੇ ਵਿੱਚ ਬਹੁਤ ਹੀ ਵਧੀਆ ਇੱਕ ਸਿਸਟਮ ਹੈਗਾ ਹੈ ਕਿ ਕੋਈ ਵੀ ਚੀਜ਼ ਉਹ ਹੈਗੀ ਹੈ ਤੇ ਉਹ ਚੈੱਕ ਔਰ ਕਾਊਂਟਰ ਚੈੱਕ ਹੁੰਦੀ ਹੈ, ਹਰ ਚੀਜ਼ ਨੂੰ ਦੋ ਦੋ ਵਾਰੀ ਚੈੱਕ ਕੀਤਾ ਜਾ ਰਿਹਾ। ਸੋ ਉਸ ਤੋਂ ਬਾਅਦ ਵੀ ਇਹੋ ਜਿਹੀ ਚੀਜ਼ ਹੋਣਾ, ਐਸਜੀਪੀਸੀ ਨੇ ਤਾਂ ਆਪ ਮੰਨਿਆ ਹੈ ਜਦੋਂ ਉਹਨਾਂ ਨੇ ਡਾਕਟਰ ਈਸ਼ਰ ਸਿੰਘ ਕਮੇਟੀ ਕਨਸਟੀਟਿਊਟ ਕੀਤੀ ਹੈ, ਸਟੇਟ ਦੇ ਰਿਪਲਾਈ ਦੇ ਵਿੱਚ ਵੀ ਆ ਚੀਜ਼ ਆ ਰਹੀ ਹੈ, ਬੜੀ ਸਪੈਸੀਫਿਕਲੀ ਸਟੇਟ ਨੇ ਆ ਪੁਆਇੰਟ ਆਊਟ ਕੀਤਾ ਕਿ ਐਸਜੀਪੀਸੀ ਨੇ ਆਪ ਮੰਨਿਆ ਹੈ ਕਿ ਐਸਜੀਪੀਸੀ ਦੇ ਜਿਹੜੇ ਆਫੀਸ਼ੀਅਲਸ ਨੇ ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ। ਇਸ ਕਰਕੇ ਡਾਕਟਰ ਈਸ਼ਰ ਸਿੰਘ ਕਮੇਟੀ ਨੇ ਵੀ ਸੱਚਾਈ ਨੂੰ ਡਿਗ ਆਊਟ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਸੋਲਾਂ ਜਿਹੜੇ ਆਪਦੇ EMPLOYEE ਸੀਗੇ, ਅਫੀਸ਼ੀਅਲ ਸੀਗੇ, ਉਹਨਾਂ ਦਾ ਰੋਲ ਬਾਹਰ ਕੱਢਿਆ ਔਰ ਉਹਨਾਂ ਨੂੰ ਗਿਲਟੀ ਕਰਾਰ ਦਿੱਤਾ।
ਇਹਦੇ ਵਿੱਚ ਜਿਹੜੀ ਨਵੀਂ ਧਾਰਾ ਜੋੜੀ ਗਈ ਹੈ, ਸਾਰੇ ਆਰੋਪੀ ਜਿੰਨੇ ਹੈਗੇ ਨੇ, ਚਾਹੇ ਉਹਨਾਂ ਦੀ ਬੇਲ ਡਿਸਮਿਸ ਹੋਈ ਹੈ ਜਾਂ ਜਿਨ੍ਹਾਂ ਨੇ ਜਿਹੜੇ ਹਜੇ ਅਰੈਸਟ ਨਹੀਂ ਹੋਏ, ਉਹ ਸਾਰਿਆਂ ਦੇ ਖਿਲਾਫ ਲਾਈ ਹੈ?
ਹਾਂਜੀ, ਇਹ ਧਾਰਾਵਾਂ ਕਿਉਂਕਿ ਇੱਕ ਸੌ ਵੀਹ ਬੀ ਲੱਗੀ ਹੋਈ ਹੈ, ਇੱਕ ਸੌ ਵੀਹ ਬੀ ਜਦੋਂ ਲਾ ਦਿਓ ਤੇ ਉਹ ਸਾਰਿਆਂ ਤੇ ਅਪਲਾਈ ਕਰ ਰਹੇ ਹੈ, ਉਸ ਕਰਕੇ ਇਸ ਸਾਰੀਆਂ ਧਾਰਾਵਾਂ ਸਾਰਿਆਂ ਤੇ ਲੱਗ ਰਹੀਆਂ। ਔਰ ਹੁਣ ਅੱਗੇ ਸਰਕਾਰ ਵੱਲੋਂ ਜੋ ਹੈ ਉਹ ਪੈਂਡਿੰਗ ਹੈ, ਕਿਉਂਕਿ ਐਸਜੀਪੀਸੀ ਵੱਲੋਂ ਅਜੇ ਤੱਕ ਉਹਨਾਂ ਨੂੰ ਰਿਕਾਰਡ ਨਹੀਂ ਦਿੱਤਾ ਗਿਆ। ਪਰ ਇਹਦੇ ਸਭ ਤੋਂ ਵਧੀਆ ਜਿਹੜੀ ਗੱਲ ਸਰਕਾਰ ਨੇ ਸਾਹਮਣੇ ਰੱਖੀ ਹੈ ਉਹ ਇਹ ਹੈ ਕਿ ਐਸਜੀਪੀਸੀ ਵੀ ਉਹੀ ਚੀਜ਼ ਕਰ ਰਹੀ ਸੀ ਜੋ ਸਰਕਾਰ ਕਰ ਰਹੀ ਹੈ, ਕਿ ਕੋਈ ਵੀ ਇਨਸਾਨ ਜੇ ਪਾਵਨ ਸਰੂਪ ਲੈ ਕੇ ਕਿਤੇ ਉਹਨੇ ਇਨਸ਼ੋਰ ਕੀਤਾ ਕਿ ਪਾਵਨ ਸਰੂਪ ਜਿਹੜੇ ਹੈਗੇ ਉਹ ਕਿਤੇ ਇਲੀਗਲ ਤਰੀਕੇ ਨਾਲ ਲਿਜਾਏ ਜਾਣ ਜਾਂ ਕੋਈ ਗਲਤ ਕਾਰਵਾਈ ਕੀਤੀ ਜਾਵੇ ਜਾਂ ਝੂਠਾ ਰਿਕਾਰਡ ਤਿਆਰ ਕੀਤਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹਨੂੰ ਲੈ ਕੇ ਜਿਹੜਾ ਮਤਾ ਨੰਬਰ ਚਾਰ ਸੌ ਛਿਆਸਠ ਹੈਗਾ ਉਹ ਵੀ ਪਲੇਸ ਔਨ ਰਿਕਾਰਡ ਸਰਕਾਰ ਨੇ ਕੀਤਾ, ਜਿਹਦੇ ਵਿੱਚ ਐਸਜੀਪੀਸੀ ਨੇ ਆਪ ਕਿਹਾ ਕਿ ਅਸੀਂ ਡਾਕਟਰ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਨੂੰ ਐਕਸੈਪਟ ਕਰ ਰਹੇ ਹਾਂ ਔਰ ਆਪਦੇ EMPLOYEES ਦੇ ਖਿਲਾਫ ਐਕਸ਼ਨ ਰੱਖਾਂਗੇ।
ਇਹਦੇ ਵਿੱਚ ਐਸਜੀਪੀਸੀ ਨੂੰ ਸਹਿਯੋਗ ਕਰਨ ਵਾਸਤੇ ਕਿਹਾ ਗਿਆ ਸੀਗਾ, ਪਹਿਲਾਂ ਨਹੀਂ ਕਰ ਰਹੀ ਸੀ, ਉਹਦਾ ਕੋਈ ਲੇਟੈਸਟ ਅਪਡੇਟ ਕਿ ਕਿਵੇਂ ਸਹਿਯੋਗ ਹੋ ਰਿਹਾ ਜਾਂ ਸਰਕਾਰ ਨੇ?
ਜੀ। ਸਰਕਾਰ ਨੇ ਇਹਦੇ ਵਿੱਚ ਰਿਪਲਾਈ ਦੇ ਵਿੱਚ ਫਾਈਲ ਕੀਤਾ ਹੈ ਕਿ ਐਸਜੀਪੀਸੀ ਨੇ ਓਰਲੀ ਐਗਰੀ ਕੀਤਾ ਰਿਕਾਰਡ ਦੇਣ ਲਈ, ਪਰ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ, ਕਿਉਂਕਿ ਅੱਜ ਜੋ ਰਿਪਲਾਈ ਆਇਆ ਮੈਂ ਉਸ ਰਿਪਲਾਈ ਦੇ ਬੇਸਿਸ ਤੇ ਕਹਿ ਰਿਹਾ, ਉਸ ਰਿਪਲਾਈ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਜੇ ਤੱਕ ਐਸਜੀਪੀਸੀ ਵੱਲੋਂ ਇਹਨਾਂ ਨੂੰ ਰਿਕਾਰਡ ਦਿੱਤਾ ਨਹੀਂ ਗਿਆ। ਸੋ ਹੁਣ ਉਹ ਕਹਿੰਦੇ ਆ ਕਿ ਜਦੋਂ ਉਹਨਾਂ ਨੂੰ ਰਿਕਾਰਡ ਮਿਲੂਗਾ ਉਸ ਤੋਂ ਬਾਅਦ ਅੱਗੇ ਤਫਤੀਸ਼ ਹੋਊਗੀ, ਪਰ ਹੁਣ ਉਹ ਤਫਤੀਸ਼ ਕਿਸ ਪੇਸ ਤੇ ਹੁੰਦੀ ਹੈ, ਕੀ ਚੀਜ਼ਾਂ ਬਾਹਰ ਆਉਂਦੀਆਂ, ਉਹਦੀਆਂ ਡਿਟੇਲਸ ਇਸ ਤੋਂ ਬਾਅਦ ਇਹਨਾਂ ਨੇ ਨਹੀਂ ਦਿੱਤੀਆਂ।
ਤੇ ਅਗਲੀ ਸੁਣਵਾਈ ਕਦੋਂ ਹੈਗੀ ਹੈ, ਕਦੋਂ ਅਮੈਂਡ ਕਰਦੇ ਨੇ?
ਤੀਹ ਤਰੀਕ ਲਈ ਹੈ ਜੀ, ਤੀਹ ਤਰੀਕ ਨੂੰ ਲਿਸਟਡ ਹੈ ਔਰ ਉਹਦੇ ਉਦੋਂ ਇਹਨਾਂ ਨੇ ਅਰਜ਼ੀ ਫਾਈਲ ਕਰਨੀ ਹੈ ਅਕਿਊਜ਼ਡ ਲੋਕਾਂ ਨੇ ਨਵੇਂ ਸੈਕਸ਼ਨਸ।